ਜਿੱਤ ਦੇ ਹੀ ਸਾਰੇ ਭਾਈਵਾਲ ਹੁੰਦੇ ਆ, ਤੁਹਾਨੂੰ ਪਤਾ ਹੀ ਹੈ, ਜਿੱਤ ਦੇ ਭਾਈਵਾਲ ਹੁੰਦੇ ਆ।
ਸਾਹਮਣੇ।
ਮੈਂ ਤੁਹਾਨੂੰ ਦੱਸਿਆ, ਜਿੱਤ ਹੋਵੇ ਤਾਂ ਸਾਰੇ ਸਭ ਠੀਕ ਹੁੰਦਾ ਵਾ, ਹਾਰ ਹੋਵੇ ਤਾਂ ਆਪਣੇ ਆਪਣੇ ਅੰਦਰ ਨਹੀਂ ਨਾ ਸਾਰੇ ਵੇਖਦੇ, ਫਿਰ ਇਹੀ ਵੇਖਦੇ ਆ ਵੀ ਇੱਕ ਬੰਦੇ ਨੂੰ ਟਾਰਗੇਟ ਕਰੀਏ। ਜੇ ਮੈਂ ਦੇਖਿਆ ਨਹੀਂ ਬਿਆਨ ਕੋਈ, ਕਿੰਨੇ ਲਿਖਿਆ, ਸ਼ਰਨਜੀਤ ਬਰਾੜ ਨੇ ਕੀ ਲਿਖਿਆ, ਮੈਂ ਤਾਂ ਦੇਖਿਆ ਨਹੀਂ।
ਇਹਨਾਂ ਦੀ ਮੰਗ
ਅੱਜ ਲਿਖਿਆ ਵਾ? ਮੈਨੂੰ ਤਾਂ ਪਤਾ ਨਹੀਂ।
ਚਿੱਠੀ ਲਿਖੀ ਹੈ ਉਹਨਾਂ ਨੇ।
ਅੱਜ ਲਿਖਿਆ ਜੀ।
ਹਾਂ, ਫਿਰ ਮੈਨੂੰ
ਕਈ ਲੀਡਰ ਨਾਰਾਜ਼ ਨੇ ਜੀ, ਆਏ ਨਹੀਂ ਮੀਟਿੰਗ ਦੇ ਵਿੱਚ, ਚਾਹੇ ਢੀਂਡਸਾ ਸਾਹਿਬ ਹੋਣ, ਚਾਹੇ ਬੀਬੀ ਜਗੀਰ ਕੌਰ ਹੋਣ, ਹੋਰ ਕਈ ਲੀਡਰ ਨੇ ਜੀ, ਉਹ ਅੱਜ ਆਏ ਨਹੀਂ।
ਮਨਪ੍ਰੀਤ ਯਾਲੀ ਪਹਿਲੇ ਕਹਿ ਚੁੱਕੇ ਨੇ।
ਚਲੋ ਗੱਲ ਐ, ਜਿੱਤ ਦੇ ਹੀ ਸਾਰੇ ਭਾਈਵਾਲ ਹੁੰਦੇ ਆ, ਤੁਹਾਨੂੰ ਪਤਾ ਹੀ ਹੈ, ਜਿੱਤ ਦੇ ਭਾਈਵਾਲ ਹੁੰਦੇ ਆ।
ਸਾਹਮਣੇ।
ਠੀਕ ਹੈ, ਨਹੀਂ ਆਏ, ਕੋਈ ਮਜਬੂਰੀ ਵੀ ਹੋ ਸਕਦੀ ਹੈ। ਬਾਕੀ ਜਿੱਤੇ ਹੁੰਦੇ ਤਾਂ ਰੌਣਕ ਹੋਰ ਹੋਣੀ ਸੀ। ਬਾਈ ਚਾਂਸ ਠੀਕ ਹੈ, ਸਰਕਮਸਟੈਂਸਸ ਜਿਹੋ ਜਿਹੇ ਬਣੇ ਆ, ਜਿਹੋ ਜਿਹੀ ਪੋਲਰਾਈਜੇਸ਼ਨ ਦੀ ਪੰਜਾਬ ਦੇ ਵਿੱਚ ਕੋਸ਼ਿਸ਼ ਹੋਈ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਵਾ ਉਹ ਸਮਝ ਆਉਂਦੀਆਂ ਵੀ ਕਿੱਧਰ ਨੂੰ ਗਈ ਹੈ ਪੋਲਿਟਿਕਸ ਪੰਜਾਬ ਦੀ। ਪਰ ਪੰਜਾਬ ਜਿਹੜਾ ਬੜੀ ਸੈਕੂਲਰ ਸਟੇਟ ਹੈ ਸ਼ੁਰੂ ਤੋਂ, ਮੈਂ ਤਾਂ ਕਹੂੰਗਾ ਇੱਥੇ ਜਿਹੜੀਆਂ ਇਹ ਪ੍ਰਯੋਗ ਹੋ ਰਿਹਾ, ਇਹ ਖਤਰਨਾਕ ਹੈ ਪੰਜਾਬ ਦੇ ਵਿੱਚ।
ਪਾਰਟੀ ਲੱਗਦਾ ਪ੍ਰਧਾਨ ਸੁਖਬੀਰ ਬਾਦਲ ਨਾਲ ਖੜੀ ਹੈ ਇਸ ਵਿੱਚ ਜਿਹੜੀ ਹਾਰ ਹੈ ਜਾਂ ਤਮਾਮ ਜਿਹੜੇ ਬਾਕੀ
ਬਿਲਕੁਲ, ਪਾਰਟੀ ਨੂੰ ਪ੍ਰਧਾਨ ਨਾਲ ਹਮੇਸ਼ਾ ਖੜੇ ਰਹਿਣਾ ਚਾਹੀਦਾ, ਖੜੇ ਰਹਿਣਾ ਵੀ ਚਾਹੀਦਾ।
ਅਜੇ ਇੱਕ ਪਾਸੇ ਜ਼ਿਮਨੀ ਚੋਣ ਵੀ ਹੋਣ ਜਾ ਰਹੀ ਹੈ, ਪਰ ਉਸ ਤੋਂ ਪਹਿਲਾਂ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਨੇ ਉਹੀ ਸਵਾਲ ਖੜੇ ਕਰ ਰਹੇ ਨੇ ਲੀਡਰਸ਼ਿਪ ਦੇ ਉੱਤੇ, ਇਹਦੇ ਨਾਲ ਤੁਹਾਨੂੰ ਕੀ ਲੱਗਦਾ?
ਹਮੇਸ਼ਾ ਹੀ ਹੁੰਦਾ ਵਾ, ਇਹ ਚੀਜ਼ਾਂ ਹੁੰਦੀਆਂ ਹੀ ਆ। ਮੈਂ ਤੁਹਾਨੂੰ ਦੱਸਿਆ, ਜਿੱਤ ਹੋਵੇ ਤਾਂ ਸਾਰੇ ਸਭ ਠੀਕ ਹੁੰਦਾ ਵਾ, ਹਾਰ ਹੋਵੇ ਤਾਂ ਆਪਣੇ ਆਪਣੇ ਅੰਦਰ ਨਹੀਂ ਨਾ ਸਾਰੇ ਵੇਖਦੇ, ਫਿਰ ਇਹੀ ਵੇਖਦੇ ਆ ਵੀ ਇੱਕ ਬੰਦੇ ਨੂੰ ਟਾਰਗੇਟ ਕਰੀਏ। ਜੇ ਕੋਈ ਮਨ 'ਚ ਇਹੋ ਜਿਹੀ ਗੱਲ ਹੈ ਤੇ ਚੰਗੀ ਨਹੀਂ ਹੈ।